ਕੱਲ ਭਾਰਤ ਸਰਕਾਰ ਨੇ ਜਿਹੜਾ ਇੱਕ ਮੂਵ ਚਲਾਇਆ ਹੈ, ਵਨ ਨੇਸ਼ਨ ਵਨ ਇਲੈਕਸ਼ਨ, ਸਭ ਤੋਂ ਪਹਿਲਾਂ ਤੇ ਆਮ ਆਦਮੀ ਪਾਰਟੀ ਇਹਨੂੰ ਸਿਰੇ ਤੋਂ ਰਿਜੈਕਟ ਕਰਦੀ ਹੈ। ਨਾ ਤੇ ਇਹ ਕਨਸਟੀਟਿਊਸ਼ਨਲੀ ਫਿਜ਼ੀਬਲ ਹੈ, ਨਾ ਲੀਗਲੀ ਠੀਕ ਹੈ, ਨਾ ਪ੍ਰੈਕਟੀਕਲੀ ਪੋਸੀਬਲ। ਸਾਡਾ ਮੁਲਕ ਜਿਹੜਾ ਹੈ, ਇਹ ਡਿਫਰੈਂਟ ਸਟੇਟਸ ਦਾ ਯੂਨੀਅਨ ਹੈ, ਡਾਈਵਰਸਿਫਿਕੇਸ਼ਨ ਹੈ। ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਜਾਤਾਂ ਦੇ, ਵੱਖ-ਵੱਖ ਭਾਸ਼ਾਵਾਂ ਦੇ ਲੋਕ ਜਿਹੜੇ ਆ ਮਿਲ ਕੇ ਇਸ ਮੁਲਕ ਦਾ ਜਿਹੜਾ ਸਰੂਪ ਬਣਦੇ ਆ। ਔਰ ਭਾਰਤੀ ਜਨਤਾ ਪਾਰਟੀ ਦੀ ਪਹਿਲੇ ਦਿਨ ਤੋਂ ਇਹ ਕੋਸ਼ਿਸ਼ ਰਹੀ ਹੈ ਕਿ ਸਾਰੇ ਮੁਲਕ ਨੂੰ ਇੱਕ ਰੰਗ ਚ ਰੰਗਿਆ ਜਾਵੇ, ਸਾਰੇ ਮੁਲਕ ਨੂੰ ਇੱਕ ਧਰਮ ਚ ਰੰਗਿਆ ਜਾਵੇ, ਸਾਰੇ ਮੁਲਕ ਨੂੰ ਇੱਕ ਕਾਨੂੰਨ ਚ ਰੰਗਿਆ ਜਾਵੇ, ਸਾਰੇ ਮੁਲਕ ਦੀ ਭਾਸ਼ਾ ਇੱਕ ਹੋਵੇ। ਤੇ ਕੱਲ ਜਿਹੜਾ ਇਹਨਾਂ ਨੇ ਮੂਵ ਚਲਾਇਆ, ਜਿਸ 'ਚ ਫਾਰਮਰ ਪ੍ਰੈਜ਼ੀਡੈਂਟ ਰਾਮਨਾਥ ਕੋਵਿੰਦ ਜੀ ਨੂੰ ਇੱਕ ਕਮੇਟੀ ਦਾ ਜਿਹੜਾ ਹੈੱਡ ਲਾ ਕੇ, ਉਹਦੇ ਇਮੀਡੀਏਟ ਕਾਰਨ ਇਮੀਡੀਏਟ ਕਾਰਨ ਇਹ ਹੈ ਕਿ ਜਿਸ ਤਰੀਕੇ ਨਾਲ ਇੰਡੀਆ ਜਿਹੜਾ ਬਲਾਕ ਦਾ ਪਲੇਟਫਾਰਮ ਮਜ਼ਬੂਤ ਹੋ ਰਿਹਾ, ਜਿਸ ਤਰੀਕੇ ਨਾਲ ਤਮਾਮ ਉਹ ਵਿਰੋਧੀ ਪਾਰਟੀਆਂ ਜਿਹੜੀਆਂ ਕਿ ਨਿੱਜੀ ਤੌਰ ਤੇ ਡਿਫਰੈਂਟ ਆਈਡੀਓਲੋਜੀ ਜਿਹੜੀਆਂ ਹੋਣ ਦੇ ਬਾਵਜੂਦ, ਜਿਹੜਾ ਡਿਫਰੈਂਸ ਹੋਣ ਦੇ ਬਾਵਜੂਦ ਵੀ ਦੇਸ਼ ਹਿੱਤ ਵਿੱਚ ਇਕੱਠੀਆਂ ਹੋਈਆਂ, ਇੱਕ ਪਲੇਟਫਾਰਮ ਤੇ ਆਈਆਂ ਔਰ ਲੋਕਾਂ ਦੀ, ਭਾਰਤ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰ ਰਹੀਆਂ, ਉਦੋਂ ਤੋਂ ਮੋਦੀ ਸਾਹਿਬ ਹੁਣ ਘਬਰਾਏ ਹੋਏ। ਮੋਦੀ ਸਾਹਿਬ ਨੂੰ, ਭਾਜਪਾ ਨੂੰ ਇਹ ਸਪਸ਼ਟ ਦਿਖ ਰਿਹਾ ਹੈ ਕਿ ਜਿਹੜੇ ਦਸੰਬਰ ਤੱਕ ਪੰਜ ਸੂਬਿਆਂ ਦੇ ਇਲੈਕਸ਼ਨ ਪੈਂਡਿੰਗ ਹੈ, ਜਿਹਦੇ ਵਿੱਚ ਮੱਧ ਪ੍ਰਦੇਸ਼, ਛੱਤੀਸਗੜ੍ਹ, ਰਾਜਸਥਾਨ, ਤੇਲੰਗਾਨਾ, ਮਿਜ਼ੋਰਮ, ਉੱਥੇ ਭਾਜਪਾ ਦੀ ਹਾਰ ਆਲਮੋਸਟ ਤੈਅ ਹੈ। ਔਰ ਇਹਨਾਂ ਨੂੰ ਪਤਾ ਹੈ ਕਿ ਇਹ ਪੰਜ ਸੂਬਿਆਂ ਦੇ ਇਲੈਕਸ਼ਨ ਤੋਂ ਬਾਅਦ ਸੁਭਾਵਿਕ ਤੌਰ ਤੇ ਜਿਹੜੇ ਆਮ ਇਲੈਕਸ਼ਨ ਹੋਣੇ ਆ, ਦੋ ਹਜ਼ਾਰ ਚੌਵੀ ਦੇ ਲੋਕ ਸਭਾ ਜਿਹੜੀਆਂ ਚੋਣਾਂ ਹੋਣੀਆਂ, ਉਹਦੇ 'ਚ ਇਹਨਾਂ ਦੀ ਹਾਰ ਵੀ ਤੈਅ ਆ। ਔਰ ਹਾਰ ਦੇ ਕਾਰਨ ਵੀ ਬੜੇ ਡਿਫਰੈਂਟ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ, ਮਹਿੰਗਾਈ, ਬੇਰੁਜ਼ਗਾਰੀ, ਮਾਈਨੋਰਟੀ ਤੇ ਅਤਿਆਚਾਰ, ਆ ਸਭ ਤੋਂ ਵੱਡੀ ਗੱਲ ਜਿਹੜਾ ਨਫ਼ਰਤ ਦੀ ਰਾਜਨੀਤੀ ਇਹ ਕਰਦੇ ਆ ਲੋਕ ਇਸ।